ਕਰ ਲਿਓ।
ਹਾਂਜੀ, ਠੀਕ ਹੈ।
ਹਾਂ ਸਰ, ਮੋਟਰਸਾਈਕਲ ਚੋਰੀ ਮਾਮਲਾ ਕੀ ਮਾਮਲਾ ਹੈ ਕਿ ਜੀ ਕਿੰਨੇ ਗ੍ਰਿਫਤਾਰ ਕੀਤੇ ਗਏ?
ਹਾਂਜੀ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਹੈ ਕਿ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਸਿਟੀ ਏਰੀਏ 'ਚ, ਚਾਹੇ ਸਬ ਡਿਵੀਜ਼ਨ ਸਿਟੀ ਵਨ ਸੀ ਚਾਹੇ ਦੋ ਸੀ, ਉਹਦੇ 'ਚ ਕਾਫੀ ਅ, ਜਿਹੜਾ ਟੂ ਵੀਲਰ ਚੋਰੀ ਦੀਆਂ ਵਾਰਦਾਤਾਂ ਵਧ ਗਈਆਂ ਸੀਗੀਆਂ। ਇਹਦੇ 'ਚ ਪੁਲਿਸ ਨੇ ਆਪਣਾ ਮੁਕੱਦਮਾ ਨੰਬਰ ਤਿੰਨ ਸੌ ਤੇਈ ਤੇਈ ਬਾਰਾਂ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਤੇ ਤਿੰਨ ਸੌ ਸਤਾਰਾਂ ਦੋ ਬੀਐਨਐਸ ਥਾਣਾ ਕਨਾਲ ਕਲੋਨੀ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਸੀ। ਵੱਖਰੀਆਂ ਵੱਖਰੀਆਂ ਟੀਮਾਂ ਬਣਾਈਆਂ ਗਈਆਂ ਤੇ ਸੀਸੀ ਕੈਮਰਿਆਂ ਦੀਆਂ ਫੁਟੇਜ ਵਗੈਰਾ ਚੈੱਕ ਕਰਕੇ ਤੇ ਇਹਦੀ ਪਹਿਲਾਂ ਚੋਰਾਂ ਦੀ ਪਛਾਣ ਕੀਤੀ ਗਈ, ਫਿਰ ਛਾਪੇਮਾਰੀ ਕਰਕੇ ਤੇ ਇਹਦੇ ਚ ਦੋ ਅ, ਜਿਹੜੇ ਦੋਸ਼ੀ ਹੈ, ਸਤਵੰਤ ਸਿੰਘ ਏਲੀਅਸ ਦੀਪੂ ਤੇ ਕੁਲਵਿੰਦਰ ਸਿੰਘ ਉਰਫ ਨਿੱਕਾ, ਇਹ ਅ, ਗ੍ਰਿਫਤਾਰ ਕੀਤੇ ਤੇ ਇਹਨਾਂ ਦੇ ਕੋਲੋਂ ਹੁਣ ਤੱਕ ਨੌ ਮੋਟਰਸਾਈਕਲ ਬਰਾਮਦ ਹੋ ਚੁੱਕੇ ਆ।
ਠੀਕ।
ਸਰ, ਕਿੱਥੇ ਚੋਰੀ ਦੀ ਵਾਰਦਾਤ ਕਿਸ ਸਮੇਂ ਕਰਦੇ ਸੀ?
ਇਹਦੀ ਇਹਨਾਂ ਦਾ ਕੋਈ ਟਾਈਮ ਨਹੀਂ ਸੀ, ਦਿਨੇ ਵੀ ਕਰਦੇ ਸੀ, ਸ਼ਾਮ ਨੂੰ ਵੀ ਕਰਦੇ ਸੀ। ਜੋ ਵੀ ਕੋਈ ਮੋਟਰਸਾਈਕਲ ਵਾਰਸ ਖੜਾ ਦੇਖਿਆ, ਜਿਹੜਾ ਕੋਈ ਪਾਰਕਿੰਗ 'ਚ ਨਹੀਂ, ਨਿਗਾਹ ਰੱਖਦੇ ਸੀਗੇ ਵੀ ਜਿਹੜਾ ਕੋਈ ਮਾਲਕ ਪਾਰਕ ਕਰਕੇ ਦੂਰ ਚਲਾ ਗਿਆ ਤੇ ਸੈਕਿੰਡ ਹੈਂਡ ਜ਼ਿਆਦਾ ਮੋਟਰਸਾਈਕਲ ਹੁੰਦੇ ਸੀ, ਜਿਨ੍ਹਾਂ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਹੈ, ਉਹਨਾਂ ਨੂੰ ਚੋਰੀ ਕਰਦੇ ਸੀ।
ਕਿਹੜੇ ਥਾਣੇ ਦਾ ਮਸਲਾ ਸਰ?
ਇਹ ਜਿਹੜਾ ਪਰਚਾ ਦਿੱਤਾ ਗਿਆ ਸੀਗਾ, ਇੱਕ ਨਾਲ ਕਲੋਨੀ ਦਿੱਤਾ ਗਿਆ ਸੀ, ਬਟ ਇਹ ਵਾਰਦਾਤਾਂ ਆਪਣੇ ਸ਼ਹਿਰ 'ਚ ਹੀ ਹੋਈਆਂ ਤੇ ਨਾਲ ਲੱਗਦੇ ਸ਼ਹਿਰਾਂ 'ਚ ਵੀ ਹੋਈਆਂ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚੇ ਹੈਗੇ?
ਹਾਂਜੀ ਹਾਂਜੀ ਜਿਹੜਾ ਸਤਵੰਤ ਸਿੰਘ ਹੈ, ਉਹਦੇ ਤੇ ਮੁਕੱਦਮਾ ਨੰਬਰ ਚਾਰ ਇੱਕ ਸੌ ਚਾਰ ਦੋ ਹਜ਼ਾਰ ਤੇਈ ਚ ਅ, ਥਾਣਾ ਥਰਮਲ ਵਿਖੇ ਦਰਜ ਹੋਇਆ ਸੀ ਜੀ। ਉਦੋਂ ਵੀ ਇਹਦੇ ਤੋਂ ਤਿੰਨ ਮੋਟਰਸਾਈਕਲ ਬਰਾਮਦ ਹੋਏ ਸੀ।
ਇਹ ਕਿੱਥੋਂ ਦੇ ਰਹਿਣ ਵਾਲੇ, ਲੋਕਲ ਹੈ ਕਿ ਬਾਹਰ ਦੇ ਜੀ?
ਨਹੀਂ ਜੀ, ਹੁਣ ਤਾਂ ਦੋਨੋਂ ਇੱਥੇ ਹੀ ਰਹਿੰਦੇ ਆ, ਆਪਸ 'ਚ ਜੀਜਾ ਸਾਲਾ ਹੈ ਤੇ ਇਹਨਾਂ ਚੋਂ ਇੱਕ ਤਾਂ ਜ਼ਿਲ੍ਹਾ ਬਰਨਾਲੇ ਨਾਲ ਸੰਬੰਧਿਤ ਹੈ ਤੇ ਇੱਕ ਸ੍ਰੀ ਮੁਕਤਸਰ ਸਾਹਿਬ ਤੋਂ।
ਇੱਕ ਕੰਪਨੀ ਦੇ ਮੋਟਰਸਾਈਕਲ ਚੋਰੀ ਕਰਦੇ ਸੀ ਕਿ ਵੱਖਰੇ ਵੱਖਰੇ ਸਰ?
ਵੱਖਰੇ ਵੱਖਰੇ ਜੀ, ਟੂ ਵੀਲਰ।
ਕੰਮ ਕਾਰ ਸਰ ਆਹੀ ਕਰਦੇ ਸੀ ਕੋਈ ਹੋਰ?
ਨੇ ਬੇਰੋਜ਼ਗਾਰ ਨੇ ਜੀ ਤੇ ਆਹੀ ਕੁਛ ਹੀ ਕਰਦੇ ਸੀਗੇ ਇਹ।
ਠੀਕ।
ਹੈ ਨਹੀਂ ਤੇ ਠੀਕ ਹੈ, ਦੋਨੇ ਖੜੇ ਹੋ, ਇੱਧਰ ਆ ਜਾਓ। ਸੋ ਬਠਿੰਡਾ ਪੁਲਿਸ।